ਮੇਰਾ ਨਾਂ ਦੀਪੀ ਆ। ਅਸੀਂ ਤਿੰਨ ਭੈਣਾਂ ਸੀ ਤੇ ਮੇਰੇ ਮਾਂ-ਬਾਪ ਕੋਈ ਜ਼ਿਆਦਾ ਪੈਸੇ ਵਾਲੇ ਨਹੀਂ ਸੀ, ਬਸ ਸਾਡਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਪਰ ਸਾਡੇ ਮਾਂ-ਬਾਪ ਨੂੰ ਸਾਡੀ ਬੜੀ ਚਿੰਤਾ ਸੀ ਕਿ ਕਿਵੇਂ ਨਾ ਕਿਵੇਂ ਕੁੜੀਆਂ ਵਿਆਹੀਆਂ ਜਾਣ ਤੇ ਸਾਡਾ ਵੀ ਬੋਝ ਹੌਲਾ ਹੋਵੇ। ਕੁੜੀਆਂ ਨੂੰ ਵਧੀਆ ਘਰ ਮਿਲ ਜਾਣ ਤਾਂ ਅਸੀਂ ਵੀ ਆਪਣੀ ਰਹਿੰਦੀ ਜ਼ਿੰਦਗੀ ਸੁਖਾਲੀ ਕੱਢ ਲਈਏ। ਮੈਂ ਸਾਰਿਆਂ ਤੋਂ ਵੱਡੀ ਸੀ ਤੇ ਮੇਰੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਮੇਰੇ ਨਾਨਕਿਆਂ ਨੇ ਹੀ ਮੁੰਡੇ ਦੀ ਦੱਸ ਪਾਈ। ਉਹ ਮੁੰਡੇ ਕੋਲ 5 ਕਿੱਲੇ ਜ਼ਮੀਨ ਦੇ ਸੀ। ਡੈਡੀ ਨੂੰ ਸਾਰਾ ਕੁਝ ਪਸੰਦ ਆ ਗਿਆ ਸੀ, ਪਰ ਮੁੰਡੇ ਵਾਲੇ ਕਹਿੰਦੇ ਕਿ ਵਿਆਹ ਵਧੀਆ ਕਰਿਓ। ਤਾਂ ਮੇਰੇ ਪਿਓ ਨੇ ਕਿਹਾ, ਮੇਰੇ ਤਿੰਨ ਧੀਆਂ ਨੇ, ਮੈਂ ਤਾਂ ਘਰੇ ਸਿੱਧਾ ਸਾਦਾ ਵਿਆਹ ਹੀ ਕਰ ਸਕਦਾ, ਪੈਲਸ ਦਾ ਖਰਚਾ ਮੈਂ ਨਹੀਂ ਚੁੱਕ ਸਕਦਾ। ਮੇਰੇ ਪਿਓ ਨੇ ਜਵਾਬ ਦੇ ਦਿੱਤਾ। ਤਾਂ ਫਿਰ ਸਾਡੇ ਸ਼ਰੀਕੇ ਵਿੱਚ ਲੱਗਦੇ ਮੇਰੇ ਮਾਮੇ ਦੀ ਕੁੜੀ ਨੇ ਰਿਸ਼ਤੇ ਦੀ ਫੇਰ ਦੱਸ ਪਾਈ। ਕਹਿਣ ਲੱਗੀ, ਮੇਰੇ ਚਾਚੇ ਸਹੁਰੇ ਦਾ ਮੁੰਡਾ, 20 ਕਿੱਲੇ ਜ਼ਮੀਨ ਨੇ, ਘਰ-ਬਾਰ ਸਾਰਾ ਕੁਝ ਵਧੀਆ, ਬਸ ਮੁੰਡੇ ਦੀ ਉਮਰ ਥੋੜ੍ਹੀ ਜਿਹੀ ਵੱਡੀ ਆ, ਇਸ ਕਰਕੇ ਉਹਨਾਂ ਨੇ ਕੋਈ ਮੰਗ ਨਹੀਂ। ਪਹਿਲਾਂ ਮੁੰਡੇ ਨੂੰ ਬੜੇ ਰਿਸ਼ਤੇ ਆਉਂਦੇ ਸੀ। ਉਦੋਂ ਇਹਨਾਂ ਦੀਆਂ ਮੰਗਾਂ ਬਹੁਤ ਜ਼ਿਆਦਾ ਸੀ ਤੇ ਮੰਗ ਪੂਰੀ ਨਾ ਹੋਈ, ਇਹਨਾਂ ਨੇ ਆਪਣਾ ਮੁੰਡਾ ਹੀ ਵੱਡਾ ਕਰ ਲਿਆ। ਹੁਣ ਕੋਈ ਰਿਸ਼ਤੇ ਵਾਲਾ ਆਉਂਦਾ ਹੀ ਨਹੀਂ। ਮੇਰਾ ਪਿਓ ਕਹਿਣ ਲੱਗਾ, ਚੱਲ ਦੇਖ ਆਉਂਦੇ ਹਾਂ। ਉਹ ਮੁੰਡਾ ਵੇਖ ਕੇ ਆਏ ਤਾਂ ਕਾਫੀ ਖੁਸ਼ ਨਜ਼ਰ ਆ ਰਹੇ ਸੀ। ਕਹਿਣ ਲੱਗੇ, ਲੱਗਦਾ ਮੇਰੀ ਧੀ ਦੀ ਕਿਸਮਤ ਖੁੱਲ੍ਹ ਗਈ। ਬਹੁਤ ਵੱਡੀ ਕੋਠੀ ਪਾਈ ਆ, ਘਰੇ 10 ਮੱਝਾਂ ਖੜ੍ਹੀਆਂ ਨੇ ਤੇ ਨੌਕਰ ਰੱਖੇ ਹੋਏ ਨੇ। ਬਸ ਇਕੱਲਾ ਚੁੱਲ੍ਹੇ ਚੌਂਕੇ ਦਾ ਹੀ ਕੰਮ ਕਰਨਾ ਪੈਣਾ ਮੇਰੀ ਧੀ ਨੂੰ। ਮੇਰੀ ਮਾਂ ਵੀ ਪਿਓ ਦੀਆਂ ਗੱਲਾਂ ਸੁਣ ਕੇ ਬੜੀ ਖੁਸ਼ ਹੋ ਰਹੀ ਸੀ। ਮੈਨੂੰ ਵੀ ਅੰਦਰੋਂ ਅੰਦਰੀ ਬੜੀ ਖੁਸ਼ੀ ਹੋਈ। ਫਿਰ ਦੇਖ ਦਿਖਾਈ ਦਾ ਦਿਨ ਰੱਖ ਦਿੱਤਾ। ਮੁੰਡੇ ਵਾਲਿਆਂ ਨੇ ਮੈਨੂੰ ਵੇਖ ਕੇ ਸ਼ਗਨ ਪਾਉਣਾ ਸੀ। ਉਹ ਸਾਡੇ ਘਰ ਹੀ ਮੈਨੂੰ ਵੇਖਣ ਆਏ ਸੀ। ਜਦੋਂ ਮੈਂ ਮੁੰਡੇ ਵੱਲ ਵੇਖਿਆ ਤਾਂ ਮੈਂ ਵੇਖ ਕੇ ਹੈਰਾਨ ਰਹਿ ਗਈ, ਕਿਉਂਕਿ ਉਹ ਤਾਂ ਮੇਰੇ ਪਿਓ ਦਾ ਹਾਣੀ ਲੱਗਦਾ ਸੀ। ਘੱਟੋ ਘੱਟ ਉਹ 40 ਸਾਲਾਂ ਦਾ ਸੀ ਤੇ ਮੇਰੇ ਪਿਓ ਦੀ ਉਮਰ 45 ਸਾਲਾਂ ਤੋਂ ਥੋੜ੍ਹੀ ਜਿਹੀ ਉੱਪਰ ਸੀ। ਪਹਿਲਾਂ ਤਾਂ ਮੈਂ ਇਸ ਰਿਸ਼ਤੇ ਨੂੰ ਨਾਂਹ ਨੁੱਕਰ ਕਰਨ ਲੱਗੀ, ਪਰ ਫਿਰ ਮੇਰੇ ਮਾਂ-ਪਿਓ ਮੇਰੀਆਂ ਮਿੰਨਤਾਂ ਜਿਹੀਆਂ ਕਰਨ ਲੱਗੇ ਕਿ ਅਸੀਂ ਹੁਣ ਜ਼ਬਾਨ ਦਿੱਤੀ ਆ ਪੁੱਤ, ਇੰਨਾ ਵਧੀਆ ਘਰ-ਬਾਰ, ਸਾਰੀ ਉਮਰ ਐਸ਼ ਕਰੇਂਗੀ। ਮੈਂ ਆਪਣੀ ਮਾਂ ਤੇ ਪਿਓ ਦੀ ਗੱਲ ਨੂੰ ਮਨ੍ਹਾ ਨਾ ਕਰ ਸਕੀ ਤੇ ਮੈਂ ਰਿਸ਼ਤੇ ਲਈ ਫੇਰ ਹਾਂ ਕਰ ਦਿੱਤੀ। ਉਹ ਮੈਨੂੰ ਸ਼ਗਨ ਪਾ ਗਏ ਤੇ ਇੱਕ ਮਹੀਨੇ ਬਾਅਦ ਵਿਆਹ ਰੱਖ ਦਿੱਤਾ। ਮੁੰਡੇ ਵਾਲਿਆਂ ਨੇ ਹੀ ਮੈਨੂੰ ਸਾਰੀ ਸ਼ਾਪਿੰਗ ਕਰਵਾਈ ਸੀ। ਹਰ ਇੱਕ ਚੀਜ਼ ਮੈਨੂੰ ਉਹਨਾਂ ਨੇ ਲੈ ਕੇ ਦਿੱਤੀ ਸੀ। ਉਹਨਾਂ ਦਾ ਐਡਾ ਵੱਡਾ ਦਿਲ ਇਹ ਸੋਚ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਸੀ ਕਿ ਚਲੋ ਮੁੰਡਾ ਭਾਵੇਂ ਉਮਰ ਵਿੱਚ ਵੱਡਾ ਤਾਂ ਕੋਈ ਗੱਲ ਨਹੀਂ, ਪਰ ਦਿਲ ਦਾ ਤਾਂ ਬਹੁਤ ਵਧੀਆ। ਮੈਨੂੰ ਪਤਾ ਨਹੀਂ ਸੀ ਕਿ ਮੁੰਡਾ ਜਿੰਨਾ ਸਮਾਂ ਵਿਆਹ ਨਹੀਂ ਹੁੰਦਾ, ਓਨਾ ਟਾਈਮ ਹੀ ਵਧੀਆ, ਬਾਅਦ ਵਿੱਚ ਹੀ ਆਪਣਾ ਰੰਗ ਬਦਲ ਲਊਗਾ। ਫਿਰ ਸਾਡੇ ਵਿਆਹ ਦਾ ਦਿਨ ਆ ਗਿਆ ਸੀ। ਸਾਡਾ ਵਿਆਹ ਹੋਇਆ ਤੇ ਸਾਡੀ ਸੁਹਾਗ ਰਾਤ ਨੂੰ ਮੇਰਾ ਘਰ ਵਾਲਾ ਮੇਰੇ ਕੋਲ ਆਇਆ। ਮੇਰੇ ਗਲੇ ਵਿੱਚ ਬਾਹਾਂ ਪਾ ਕੇ ਕਹਿਣ ਲੱਗਾ ਕਿ ਮੈਂ ਇਸ ਰਾਤ ਦੀ ਬਹੁਤ ਟਾਈਮ ਤੋਂ ਉਡੀਕ ਕਰ ਰਿਹਾ ਹਾਂ। ਉਮਰ ਲੰਘਾ ਕੇ ਮੈਨੂੰ ਅੱਜ ਇਹ ਰਾਤ ਨਸੀਬ ਹੋਈ ਆ। ਹੁਣ ਤੂੰ ਛੇਤੀ ਛੇਤੀ ਕਰ। ਮੈਨੂੰ ਬੜਾ ਡਰ ਲੱਗੀ ਜਾਂਦਾ ਸੀ। ਮੈਂ ਉਸ ਨੂੰ ਕਿਹਾ, ਅੱਜ ਆਪਾਂ ਕੁਝ ਨਹੀਂ ਕਰਨਾ, ਮੈਨੂੰ ਬਹੁਤ ਡਰ ਲੱਗਦਾ।
ਫੇਰ ਸਹੀ। ਮੇਰੀ ਇਹ ਗੱਲ ਸੁਣ ਕੇ ਮੇਰਾ ਘਰ ਵਾਲਾ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ, ਮੈਂ ਤਰਸਿਆ ਪਿਆਂ ਤੇ ਤੂੰ ਹਜੇ ਕੱਲ੍ਹ ਦੀਆਂ ਗੱਲਾਂ ਕਰਦੀ ਐਂ। ਕੱਲ੍ਹ ਕਿਹਨੇ ਵੇਖੀ ਆ, ਮੈਂ ਤਾਂ ਅੱਜ ਪੂਰੀ ਤਿਆਰੀ ਕੀਤੀ ਆ ਤੇ ਮੈਂ ਅੱਜ ਹੀ ਸਭ ਕੁਝ ਕਰਨਾ। ਉਹ ਮੇਰੇ ਨਾਲ ਗੁੱਸੇ ਹੋ ਕੇ ਬੈੱਡ ਤੋਂ ਉੱਠ ਕੇ ਸੋਫੇ 'ਤੇ ਜਾ ਕੇ ਬੈਠ ਗਿਆ। ਹੁਣ ਤਾਂ ਮੈਨੂੰ ਹੋਰ ਵੀ ਜ਼ਿਆਦਾ ਡਰ ਲੱਗ ਰਿਹਾ ਸੀ। ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਦੱਸ ਤੂੰ ਸਿੱਧੀ ਤਰ੍ਹਾਂ ਮੰਨਣਾ ਜਾਂ ਨਹੀਂ? ਮੇਰੇ ਕੋਲ ਹੋਰ ਕੋਈ ਰਾਹ ਵੀ ਨਹੀਂ ਸੀ। ਮੈਂ ਉਸ ਨੂੰ ਹਾਂ ਕਰ ਦਿੱਤੀ। ਇੱਕ ਤਾਂ ਉਹ ਵੱਡੀ ਉਮਰ ਦਾ ਹੋਣ ਕਰਕੇ ਪਹਿਲਾਂ ਹੀ ਤਰਸਿਆ ਸੀ, ਬਾਕੀ ਰਹਿੰਦੀ ਖੂੰਹਦੀ ਕਸਰ ਉਸ ਨੇ ਕੱਢ ਦਿੱਤੀ। ਉਹ ਨਸ਼ੇ ਵਿੱਚ ਸੀ ਤੇ ਉਸ ਨੂੰ ਕੋਈ ਸੁੱਧ-ਬੁੱਧ ਨਹੀਂ ਸੀ ਤੇ ਜਾਨਵਰਾਂ ਵਾਂਗ ਮੇਰੇ 'ਤੇ ਟੁੱਟ ਪਿਆ। ਮੈਂ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਹੁਣ ਮੈਂ ਸਾਰੀ ਉਮਰ ਤੁਹਾਡੇ ਕੋਲ ਹੀ ਰਹਿਣਾ, ਪਲੀਜ਼ ਇੰਨਾ ਧੱਕਾ ਨਾ ਕਰੋ, ਪਰ ਉਸ ਨੇ ਮੇਰੀ ਇੱਕ ਨਾ ਸੁਣੀ। ਉਸ ਨੇ ਸਾਰੀ ਰਾਤ ਮੈਨੂੰ ਟਿਕਣ ਹੀ ਨਾ ਦਿੱਤਾ। ਪਤਾ ਨਹੀਂ ਉਸ ਬੰਦੇ ਵਿੱਚ ਇੰਨੀ ਤਾਕਤ ਕਿੱਥੋਂ ਸੀ। ਮੈਂ ਤਾਂ ਅੱਕ ਚੁੱਕੀ ਸੀ। ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਕਿ ਮੈਂ ਦੁਬਾਰਾ-ਦੁਬਾਰਾ ਇਹ ਸਭ ਕੁਝ ਕਰਾਂ, ਪਰ ਫਿਰ ਉਹ ਤਾਂ ਮੇਰਾ ਖਹਿੜਾ ਹੀ ਨਹੀਂ ਛੱਡ ਰਿਹਾ ਸੀ। ਫਿਰ ਮੈਂ ਡਰਦੀ ਮਾਰੀ ਕੁਝ ਨਾ ਬੋਲੀ। ਸਵੇਰੇ 4 ਵਜੇ ਜਾ ਕੇ ਉਸ ਨੇ ਮੈਨੂੰ ਛੱਡਿਆ। ਮੈਨੂੰ ਬਹੁਤ ਨੀਂਦ ਆ ਰਹੀ ਸੀ। ਇੱਕ ਤਾਂ ਮੇਰੀ ਉਮਰ ਛੋਟੀ ਸੀ ਤੇ ਮੈਂ ਅਜੇ ਤੱਕ ਕਦੇ ਵੀ ਜਾਗ ਕੇ ਰਾਤ ਨਹੀਂ ਕੱਢੀ ਸੀ। ਉੱਪਰੋਂ ਮੇਰੇ ਘਰ ਵਾਲੇ ਨੇ ਤਾਂ ਮੇਰਾ ਹਾਲ ਹੀ ਖਰਾਬ ਕਰ ਦਿੱਤਾ। ਮੈਥੋਂ ਤੱਕ ਤਾਂ ਠੀਕ ਤਰ੍ਹਾਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਦਿਲ ਕਰਦਾ ਸੀ ਹੁਣੇ ਬੈੱਡ 'ਤੇ ਲੰਮੀ ਪੈ ਜਾਂ ਤੇ ਰੱਜ ਕੇ ਸੌਂ ਜਾਵਾਂ, ਪਰ ਵਿਆਹ ਵਿੱਚ ਆਏ ਰਿਸ਼ਤੇਦਾਰ ਤੇ ਆਂਢ-ਗੁਆਂਢ ਦੇ ਲੋਕ ਜੋ ਆਨੇ-ਬਹਾਨੇ ਮੈਨੂੰ ਮੇਰੇ ਕਮਰੇ ਵਿੱਚ ਵੇਖਣ ਆਉਂਦੇ ਸੀ। ਉਹਨਾਂ ਦੇ ਆਉਣ-ਜਾਣ ਕਰਕੇ ਮੇਰੇ ਤੋਂ ਸੁੱਤਾ ਵੀ ਨਾ ਗਿਆ। ਮੇਰੀਆਂ ਅੱਖਾਂ ਵਿੱਚ ਬਹੁਤ ਜ਼ਿਆਦਾ ਨੀਂਦ ਸੀ, ਪਰ ਮੈਨੂੰ ਫੇਰ ਵੀ ਉਹਨਾਂ ਸਾਹਮਣੇ ਬੈਠਣਾ ਹੀ ਪਿਆ। ਮੇਰਾ ਸਰੀਰ ਬਿਲਕੁਲ ਥੱਕਿਆ ਪਿਆ ਸੀ। ਤਕਰੀਬਨ 2-3 ਵਜੇ ਸਾਰੇ ਰਿਸ਼ਤੇਦਾਰ ਆਪਣੇ-ਆਪਣੇ ਘਰਾਂ ਨੂੰ ਗਏ। ਮੈਂ ਅੱਧਾ ਕੁ ਘੰਟਾ ਹੀ ਸੁੱਤੀ ਸੀ ਕਿ ਇੰਨੇ ਸਮੇਂ ਨੂੰ ਮੇਰੀ ਸੱਸ ਮੇਰੇ ਲਈ ਚਾਹ ਬਣਾ ਕੇ ਲੈ ਆਈ। ਉਸ ਨੇ ਮੈਨੂੰ ਬੜੇ ਪਿਆਰ ਨਾਲ ਉਠਾਇਆ ਤੇ ਕਿਹਾ, ਧੀਏ, ਲੈ ਚਾਹ ਪੀ ਲੈ ਤੇ ਕੁਝ ਖਾ ਵੀ ਲੈ, ਭੁੱਖੀ ਹੋਵੇਂਗੀ। ਫਿਰ ਮੇਰੀ ਸੱਸ ਮੇਰੇ ਕੋਲ ਬੈਠੀ ਤੇ ਗੱਲਾਂ ਕਰਦੀ ਰਹੀ। ਮੈਨੂੰ ਡਰ ਲੱਗੀ ਜਾਂਦਾ ਸੀ ਕਿ ਅੱਜ ਵਾਲੀ ਰਾਤ ਫੇਰ ਅੱਗੇ ਆ ਰਹੀ ਹੈ, ਹੁਣ ਮੈਂ ਆਪਣੇ ਘਰ ਵਾਲੇ ਦਾ ਸਾਹਮਣਾ ਕਿੱਦਾਂ ਕਰੂੰਗੀ। ਅੱਜ ਮੇਰਾ ਬਿਲਕੁਲ ਵੀ ਦਿਲ ਨਹੀਂ ਸੀ ਇਹ ਸਭ ਕੁਝ ਕਰਨ ਨੂੰ। ਮੇਰਾ ਦਿਲ ਕਰਦਾ ਸੀ ਬਸ ਮੈਂ ਸੌਂ ਜਾਵਾਂ। ਮੇਰਾ ਘਰ ਵਾਲਾ ਫੇਰ ਸਮੇਂ ਨਾਲ ਹੀ ਆ ਗਿਆ ਤੇ 8 ਕੁ ਵਜੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਸੀ। ਉਸ ਨੇ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਤੂੰ ਰੋਟੀ ਖਾਧੀ ਹੈ ਜਾਂ ਤੇਰੀ ਸਿਹਤ ਠੀਕ ਹੈ, ਕੋਈ ਗੱਲ ਨਹੀਂ। ਮੇਰੇ ਨਾਲ ਉਸ ਨੇ ਕੀਤੀ, ਉਹ ਸਿੱਧਾ ਫੇਰ ਮੇਰੇ 'ਤੇ ਟੁੱਟ ਪਿਆ। ਅੱਜ ਤਾਂ ਦਰਦ ਨਾਲ ਮੇਰੀਆਂ ਚੀਕਾਂ ਹੀ ਨਿਕਲ ਰਹੀਆਂ ਸੀ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ, ਪਰ ਮੇਰੇ ਘਰ ਵਾਲੇ ਨੂੰ ਮੇਰੇ 'ਤੇ ਭੋਰਾ ਵੀ ਤਰਸ ਨਹੀਂ ਆਉਂਦਾ ਸੀ। ਉਹ ਤਾਂ ਰੱਬ ਦਾ ਸ਼ੁਕਰ ਸੀ ਕਿ ਅੱਜ 12 ਕੁ ਵਜੇ ਉਸ ਦੀ ਨੀਂਦ ਆ ਗਈ ਤੇ ਉਹ ਸੌਂ ਗਿਆ। ਮੈਨੂੰ ਵੀ ਬੜੀ ਨੀਂਦ ਆਈ ਜਾਂਦੀ ਸੀ। ਉਸ ਤੋਂ ਬਾਅਦ ਮੈਂ ਵੀ ਆਪਣੇ ਕੱਪੜੇ ਪਾਏ ਬਿਨਾਂ ਹੀ ਉੱਦਾਂ ਹੀ ਸੌਂ ਗਈ। ਸਵੇਰੇ 6 ਵਜੇ ਮੈਨੂੰ ਯਾਦ ਆਈ ਤਾਂ ਮੈਂ ਸੋਚਿਆ ਉੱਠ ਕੇ ਰਸੋਈ ਵਿੱਚ ਜਾਂਦੀ ਹਾਂ, ਮੇਰੀ ਸੱਸ ਚਾਹ ਪਾਣੀ ਬਣਾਉਂਦੀ ਹੋਊ ਤੇ ਮੈਂ ਸਾਡੇ ਦੋਹਾਂ ਦੀ ਚਾਹ ਉੱਪਰ ਲੈ ਆਉਂਦੀ ਹਾਂ। ਜਿਉਂ ਹੀ ਮੈਂ ਉੱਠ ਕੇ ਜਾਣ ਲੱਗੀ ਤਾਂ ਮੇਰੇ ਘਰ ਵਾਲੇ ਨੇ ਮੇਰੀ ਬਾਂਹ ਫੇਰ ਫੜ ਲਈ। ਮੈਂ ਉਸ ਨੂੰ ਕਿਹਾ, ਛੱਡੋ, ਮੈਂ ਨੀਚੇ ਜਾਣਾ, ਮੈਨੂੰ ਮੰਮੀ ਉਡੀਕਦੇ ਨੇ, ਮੈਂ ਆਪਣੇ ਦੋਹਾਂ ਦੀ ਚਾਹ ਲੈ ਆਵਾਂ। ਉਹ ਕਹਿਣ ਲੱਗਾ, ਬਸ 10 ਕੁ ਮਿੰਟ ਰੁਕ ਜਾ, ਹੁਣ ਮੈਂ ਬਹੁਤਾ ਟਾਈਮ ਨਹੀਂ ਲਾਉਣਾ, 10 ਮਿੰਟ ਵਿੱਚ ਹੀ ਤੈਨੂੰ ਫ੍ਰੀ ਕਰ ਦਿੰਦਾ। ਮੈਨੂੰ ਮਜਬੂਰੀ ਵਿੱਚ ਫੇਰ ਰੁਕਣਾ ਪਿਆ।
ਹੁਣ ਮੇਰੇ ਘਰ ਵਾਲੇ ਨੇ ਕੋਈ ਨਸ਼ਾ ਨਹੀਂ ਕੀਤਾ ਸੀ, ਇਸ ਕਰਕੇ ਉਸ ਨੇ ਮੇਰੇ ਨਾਲ ਕੋਈ ਧੱਕਾ ਨਹੀਂ ਕੀਤਾ। ਤੇ ਫਿਰ ਮੈਂ ਨੀਚੇ ਆਪਣੀ ਸੱਸ ਕੋਲ ਰਸੋਈ ਵਿੱਚ ਚਲੀ ਗਈ। ਮੇਰੀ ਸੱਸ ਕਹਿਣ ਲੱਗੀ, ਪੁੱਤ ਤੂੰ ਪਹਿਲਾਂ ਨਹਾ ਧੋ ਲੈ, ਫਿਰ ਤੂੰ ਰਸੋਈ ਵਿੱਚ ਆ ਕੇ ਮਿੱਠਾ ਬਣਾ ਦੇ। ਮੈਂ ਆਪਣੀ ਸੱਸ ਦੀ ਗੱਲ ਮੰਨੀ ਤੇ ਉੱਠ ਕੇ ਰਸੋਈ ਵਿੱਚ ਚਲੀ ਗਈ ਤੇ ਮੈਂ ਪ੍ਰਸ਼ਾਦ ਬਣਾਇਆ। ਸਾਰਿਆਂ ਨੇ ਖਾਧਾ। ਮੇਰੇ ਪ੍ਰਸ਼ਾਦ ਦੀ ਬਹੁਤ ਸਿਫਤ ਕੀਤੀ ਗਈ, ਪਰ ਮੇਰੇ ਘਰ ਵਾਲੇ ਨੇ ਇੱਕ ਵਾਰ ਵੀ ਮੇਰੀ ਬਣੀ ਚੀਜ਼ ਦੀ ਤਾਰੀਫ ਨਹੀਂ ਕੀਤੀ ਤੇ ਬਾਹਰ ਕੰਮ 'ਤੇ ਚਲਾ ਗਿਆ। ਮੈਨੂੰ ਸਹੁਰੇ ਘਰ ਆਏ ਨੂੰ ਕਾਫੀ ਦਿਨ ਹੋ ਗਏ ਸੀ, ਪਰ ਮੇਰੇ ਘਰ ਵਾਲੇ ਨੇ ਤਾਂ ਮੈਨੂੰ ਇੱਕ ਦਿਨ ਵੀ ਨਹੀਂ ਪੁੱਛਿਆ ਕਿ ਤੇਰਾ ਦਿਲ ਲੱਗਿਆ ਹੋਇਆ ਜਾਂ ਨਹੀਂ, ਜੇ ਤੈਨੂੰ ਪੇਕਿਆਂ ਦੀ ਯਾਦ ਆਉਂਦੀ ਆ ਤਾਂ ਚੱਲ ਆਪਾਂ ਜਾ ਕੇ ਮਿਲ ਆਉਂਦੇ ਹਾਂ। ਅਤੇ ਮੇਰੀ ਸੱਸ ਮੇਰਾ ਬਹੁਤ ਧਿਆਨ ਰੱਖਦੀ ਸੀ। ਉਹ ਮੈਨੂੰ ਪੁੱਛ ਲੈਂਦੀ ਸੀ, ਪੁੱਤ ਜੇਕਰ ਤੇਰਾ ਦਿਲ ਨਹੀਂ ਲੱਗਿਆ ਤਾਂ 4 ਦਿਨ ਪੇਕੇ ਲਾ ਆ। ਮੈਨੂੰ ਆਪਣੀ ਸੱਸ ਦੀ ਗੱਲ ਸੁਣ ਕੇ ਬੜੀ ਖੁਸ਼ੀ ਹੁੰਦੀ ਸੀ। ਜਦੋਂ ਮੇਰਾ ਘਰ ਵਾਲਾ ਕੰਮ ਤੋਂ ਆਇਆ ਤਾਂ ਮੇਰੀ ਸੱਸ ਕਹਿਣ ਲੱਗੀ, ਪੁੱਤ ਦੀਪੀ ਨੂੰ ਕੱਲ੍ਹ ਨੂੰ ਇਹਦੇ ਪੇਕੇ ਘਰ ਛੱਡ ਆਈਂ, 4 ਦਿਨ ਉੱਥੇ ਰਹਿ ਆਊਗੀ। ਪਰ ਮੇਰਾ ਘਰ ਵਾਲਾ ਮੈਨੂੰ ਭੇਜਣਾ ਨਹੀਂ ਚਾਹੁੰਦਾ ਸੀ। ਉਸ ਨੇ ਸਾਫ਼ ਮਨ੍ਹਾ ਕਰ ਦਿੱਤਾ ਅਤੇ ਕਹਿਣ ਲੱਗਾ, ਮਾਂ ਹਜੇ 4 ਦਿਨ ਰੁਕ ਕੇ ਜਾ ਵੜੂਗੀ, ਮੇਰੇ ਕੋਲ ਟਾਈਮ ਨਹੀਂ। ਉਹ ਮੈਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਜੇ ਮੈਂ ਚਲੀ ਜਾਂਦੀ ਤਾਂ ਮੇਰੇ ਤੋਂ ਬਾਅਦ ਉਹ ਆਪਣੀ ਹਵਸ ਕਿੱਦਾਂ ਮਿਟਾਉਂਦਾ। ਉਹ ਤਾਂ ਪਤਾ ਨਹੀਂ ਬਾਹਰੋਂ ਕੀ ਖਾ ਪੀ ਕੇ ਆਉਂਦਾ ਸੀ, ਸਾਰੀ ਰਾਤ ਮੇਰੇ ਨਾਲ ਲੱਗਾ ਰਹਿੰਦਾ ਅਤੇ ਉਹ ਬਿਲਕੁਲ ਵੀ ਨਹੀਂ ਥੱਕਦਾ ਸੀ। ਪਤਾ ਨਹੀਂ ਕਿਸ ਮਿੱਟੀ ਦਾ ਬਣਿਆ ਹੋਇਆ ਸੀ। ਮੈਂ ਤਾਂ ਉਸ ਬਾਰੇ ਸੋਚ-ਸੋਚ ਕੇ ਹੈਰਾਨ ਹੋਈ ਜਾਂਦੀ ਸੀ। ਪਰ ਮੈਂ ਹੁਣ ਵੀ ਸਰੀਰਕ ਤੌਰ ਤੋਂ ਪੂਰੀ ਤਰ੍ਹਾਂ ਥੱਕ ਚੁੱਕੀ ਸੀ। ਮੇਰਾ ਵੀ ਦਿਲ ਕਰਦਾ ਸੀ 4 ਦਿਨ ਪੇਕੇ ਘਰ ਜਾਵਾਂ, ਮੈਨੂੰ ਕੋਈ ਆਰਾਮ ਮਿਲੂਗਾ, ਪਰ ਉਹ ਮੈਨੂੰ ਜਾਣ ਹੀ ਨਹੀਂ ਦਿੰਦਾ ਸੀ। ਮੇਰੀ ਸੱਸ ਵੀ ਕਹਿ ਦਿੰਦੀ ਸੀ ਕਿ ਦੀਪੀ ਪੁੱਤ, ਲੱਗਦਾ ਤੇਰੇ ਬਿਨਾਂ ਭੋਲੇ ਦਾ ਦਿਲ ਨਹੀਂ ਲੱਗਦਾ, ਇਸ ਕਰਕੇ ਤੈਨੂੰ ਪੇਕੇ ਨਹੀਂ ਛੱਡ ਕੇ ਆਉਂਦਾ। ਪਰ ਮੈਂ ਆਪਣੀ ਸੱਸ ਨੂੰ ਕਿੰਜ ਸਮਝਾਉਂਦੀ ਕਿ ਉਹ ਮੈਨੂੰ ਪਿਆਰ ਤਾਂ ਬਿਲਕੁਲ ਵੀ ਨਹੀਂ ਕਰਦਾ, ਉਹ ਸਿਰਫ ਆਪਣੇ ਮਤਲਬ ਲਈ ਹੀ ਮੇਰੇ ਕੋਲ ਆਉਂਦਾ, ਬਸ ਮਤਲਬ ਕੱਢ ਕੇ ਫਿਰ ਮੈਨੂੰ ਪੁੱਛਦਾ ਤੱਕ ਨਹੀਂ। ਉਸ ਨੂੰ ਸਿਰਫ ਮੇਰੇ ਜਿਸਮ ਤੱਕ ਮਤਲਬ ਆ। ਉਸ ਨੇ ਮੇਰੇ ਨਾਲ ਕਦੇ ਪਿਆਰ ਨਾਲ ਗੱਲ ਵੀ ਨਹੀਂ ਕੀਤੀ। ਮੈਂ ਉਸ ਦੀ ਇਸ ਆਦਤ ਤੋਂ ਬੁਰੀ ਤਰ੍ਹਾਂ ਤੰਗ ਆ ਚੁੱਕੀ ਸੀ, ਪਰ ਮੈਂ ਕਰ ਵੀ ਕੀ ਸਕਦੀ ਸੀ। ਮੇਰੇ ਮਾਂ-ਪਿਓ ਮੈਨੂੰ ਫੋਨ ਕਰਦੇ ਸੀ ਤਾਂ ਉਹ ਬੜੇ ਖੁਸ਼ ਹੁੰਦੇ ਸੀ ਤੇ ਕਹਿ ਦਿੰਦੇ ਸੀ, ਧੀਏ ਤੇਰੀ ਤਾਂ ਕਿਸਮਤ ਨਿਰਾਲੀ ਆ, ਜੋ ਤੈਨੂੰ ਇੰਨਾ ਵਧੀਆ ਘਰ-ਬਾਰ ਮਿਲ ਗਿਆ, ਇੰਨੀ ਜ਼ਮੀਨ ਜਾਇਦਾਦ ਆਪਣੀ ਰਿਸ਼ਤੇਦਾਰੀ ਵਿੱਚ ਕਿਸੇ ਕੁੜੀ ਨੂੰ ਨਹੀਂ ਮਿਲੀ। ਪਰ ਮੈਂ ਆਪਣੇ ਮਾਂ-ਬਾਪ ਨੂੰ ਕਿੰਜ ਸਮਝਾਉਂਦੀ ਕਿ ਜਿਸ ਮਰਦ ਦੇ ਤੁਸੀਂ ਮੈਨੂੰ ਲੜ ਲਾਇਆ, ਉਹ ਇਨਸਾਨ ਨਹੀਂ, ਉਹ ਤਾਂ ਜਾਨਵਰ ਆ ਜਿਹੜਾ ਮੈਨੂੰ ਨੋਚ-ਨੋਚ ਖਾਂਦਾ। ਮੈਂ ਕੀ ਲੈਣਾ ਸੀ ਇਹੋ ਜਿਹੀ ਜ਼ਮੀਨ ਤੋਂ, ਇਹੋ ਜਿਹੇ ਮਹਿੰਗੇ-ਮਹਿੰਗੇ ਕੱਪੜਿਆਂ ਤੋਂ, ਇੰਨੇ ਸੋਨੇ ਤੋਂ, ਕਿਉਂਕਿ ਜਦੋਂ ਮੈਂ ਸਰੀਰਕ ਤੌਰ 'ਤੇ ਇਸ ਘਰ ਵਿੱਚ ਬਹੁਤ ਪਰੇਸ਼ਾਨ ਹਾਂ, ਤਾਂ ਮੈਨੂੰ ਕਿਸੇ ਸੁੱਖ ਸਹੂਲਤ ਦਾ ਕੋਈ ਫਾਇਦਾ ਨਹੀਂ। ਪਹਿਲਾਂ ਪਹਿਲਾਂ ਤਾਂ ਮੈਂ ਸੋਚਦੀ ਸੀ ਕਿ ਮੇਰੇ ਘਰ ਵਾਲੇ ਦਾ ਨਵਾਂ-ਨਵਾਂ ਵਿਆਹ ਹੋਇਆ, ਇਸ ਕਰਕੇ ਉਹ ਮੈਨੂੰ ਸਾਰੀ ਸਾਰੀ ਰਾਤ ਸੌਣ ਨਹੀਂ ਦਿੰਦਾ, ਕਿ ਚਲੋ ਹੌਲੀ-ਹੌਲੀ ਫਰਕ ਪੈ ਹੀ ਜਾਊਗਾ। ਨਵੇਂ-ਨਵੇਂ ਵਿਆਹੇ ਬੰਦੇ ਨੂੰ ਤਾਂ ਚਾਅ ਹੁੰਦਾ, ਬਾਕੀ ਤਾਂ ਇਸ ਦੀ ਉਮਰ ਬਹੁਤ ਵੱਡੀ ਆ। ਵਿਆਹ ਵਿੱਚ ਮੇਰੇ ਵਿਆਹ ਨੂੰ ਹੁਣ 4 ਮਹੀਨੇ ਹੋ ਗਏ ਸੀ। ਮੇਰੇ ਘਰ ਵਾਲੇ ਦੀ ਹਵਸ ਹਜੇ ਤੱਕ ਨਹੀਂ ਮਿਟੀ ਸੀ। ਉਹ ਤਾਂ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਸੀ। ਕਦੀ-ਕਦੀ ਮੈਨੂੰ ਸ਼ੱਕ ਪੈਂਦਾ ਸੀ ਕਿ ਉਹ ਨਸ਼ਾ ਕਰਦਾ ਤੇ ਉਸ ਦੀ ਲੋਰ ਵਿੱਚ ਹੀ ਲੱਗਾ ਰਹਿੰਦਾ, ਨਹੀਂ ਤਾਂ ਕਦੀ ਤਾਂ ਬੰਦਾ ਥੱਕਦਾ ਹੀ ਆ। ਸ਼ਾਇਦ ਇਸੇ ਕਰਕੇ ਉਸ ਦਾ ਵਿਆਹ ਨਹੀਂ ਹੋ ਰਿਹਾ ਸੀ, ਕਿਉਂਕਿ ਸਭ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਹੋਣਾ ਕਿ ਬੰਦਾ ਨਸ਼ੇ ਕਰਦਾ। ਪਰ ਮੇਰੇ ਮਾਂ-ਬਾਪ ਤੋਂ ਇਹ ਗੱਲ ਲੁਕਾਈ ਗਈ ਸੀ। ਉਹਨਾਂ ਨੇ ਵੀ ਤਕੜਾ ਘਰ ਵੇਖਿਆ ਤੇ ਕੋਈ ਪੁੱਛ ਪੜਤਾਲ ਕੀਤੇ ਬਿਨਾਂ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਮੈਂ ਆਪਣੇ ਘਰ ਵਾਲੇ ਨੂੰ ਪਿਆਰ ਨਾਲ ਵੀ ਸਮਝਾ-ਸਮਝਾ ਕੇ ਥੱਕ ਗਈ ਸੀ ਕਿ ਤੁਸੀਂ ਹੁਣ ਆਪਣੀ ਆਦਤ ਬਦਲੋ, ਇਸ ਤਰ੍ਹਾਂ ਮੇਰੇ ਨਾਲ ਜਾਨਵਰਾਂ ਵਰਗਾ ਵਰਤਾਅ ਨਾ ਕਰੋ, ਕਿਉਂਕਿ ਆਪਾਂ ਸਾਰੀ ਉਮਰ ਇਕੱਠਿਆਂ ਨੇ ਹੀ ਰਹਿਣਾ ਹੈ। ਜੇ ਤੁਸੀਂ ਇਸ ਤਰ੍ਹਾਂ ਹੀ ਕਰਦੇ ਰਹੇ ਤਾਂ ਮੈਂ ਤੁਹਾਡਾ ਅੱਧ ਵਿਚਾਲੇ ਸਾਥ ਛੱਡ ਦੇਣਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜਾਨਵਰਾਂ ਵਾਂਗੂ ਮੇਰੇ ਨਾਲ ਪੇਸ਼ ਆਉਂਦੇ ਹੋ ਤਾਂ ਮੈਂ ਕਿੰਨਾ ਕੁ ਚਿਰ ਦੁੱਖ ਸਹੂੰਗੀ। ਪਰ ਮੇਰੇ ਘਰ ਵਾਲੇ ਨੇ ਮੇਰੀ ਕਿਸੇ ਗੱਲ ਦਾ ਕੋਈ ਅਸਰ ਨਾ ਕੀਤਾ ਤੇ ਇੱਕ ਦਿਨ ਫਿਰ ਮੈਨੂੰ ਚੱਕਰ ਆਉਣ ਲੱਗ ਪਏ। ਮੈਂ ਰਸੋਈ ਵਿੱਚ ਖੜ੍ਹੀ-ਖੜ੍ਹੀ ਡਿੱਗ ਪਈ ਸੀ। ਮੇਰੀ ਸੱਸ ਨੇ ਡਾਕਟਰ ਨੂੰ ਬੁਲਾਇਆ ਤਾਂ ਡਾਕਟਰ ਨੇ ਦੱਸਿਆ ਕਿ ਖੁਸ਼ਖਬਰੀ ਆ, ਤੁਹਾਡੀ ਨੂੰਹ ਮਾਂ ਬਣਨ ਵਾਲੀ ਆ। ਇਹ ਖ਼ਬਰ ਸੁਣ ਕੇ ਮੇਰੇ ਮੁਰਝਾਏ ਹੋਏ ਚਿਹਰੇ 'ਤੇ ਖੁਸ਼ੀ ਆ ਗਈ ਸੀ। ਸੋਚਿਆ ਸੀ ਚਲੋ ਹੁਣ ਮੈਂ ਪ੍ਰੈਗਨੈਂਟ ਹਾਂ, ਹੁਣ ਮੇਰਾ ਘਰ ਵਾਲਾ ਮੇਰਾ ਥੋੜ੍ਹਾ ਜਿਹਾ ਖਿਆਲ ਤਾਂ ਰੱਖੂਗਾ ਹੀ। ਜਦੋਂ ਸ਼ਾਮ ਨੂੰ ਉਸ ਨੂੰ ਪਤਾ ਲੱਗਾ, ਉਹ ਘਰ ਆਇਆ। ਮੈਂ ਉਸ ਨੂੰ ਇਹ ਖੁਸ਼ਖਬਰੀ ਸੁਣਾਈ ਤਾਂ ਉਸ ਨੇ ਕੋਈ ਖਾਸ ਖੁਸ਼ੀ ਨਾ ਮਨਾਈ ਤੇ ਕਹਿਣ ਲੱਗਾ, ਕੋਈ ਗੱਲ ਨਹੀਂ, ਬੱਚੇ ਤਾਂ ਹੋ ਹੀ ਜਾਣੇ ਆ, ਇਹਦੇ ਵਿੱਚ ਇੰਨਾ ਖੁਸ਼ ਹੋਣ ਵਾਲੀ ਕਿਹੜੀ ਗੱਲ ਆ। ਮੈਂ ਉਸ ਨੂੰ ਕਿਹਾ, ਤੁਹਾਨੂੰ ਖੁਸ਼ੀ ਨਹੀਂ ਹੋਈ? ਪਰ ਮੈਂ ਤਾਂ ਬਹੁਤ ਖੁਸ਼ ਹਾਂ ਕਿ ਮੈਂ ਮਾਂ ਬਣਨ ਵਾਲੀ ਹਾਂ। ਪਰ ਮੇਰੇ ਘਰ ਵਾਲੇ ਨੇ ਤਾਂ ਮੇਰੇ ਪ੍ਰਤੀ ਹੋਰ ਹੀ ਰਵੱਈਆ ਅਪਣਾ ਰੱਖਿਆ ਸੀ। ਉਹ ਦਿਨ ਰਾਤ ਮੇਰੇ 'ਤੇ ਉਸੇ ਤਰ੍ਹਾਂ ਟੁੱਟ ਪੈਂਦਾ, ਮੇਰੇ ਜਿਸਮ ਨੂੰ ਨੋਚਦਾ। ਮੈਨੂੰ ਹੁਣ ਚੌਥਾ ਮਹੀਨਾ ਲੱਗਾ ਸੀ ਤੇ ਇੱਕ ਦਿਨ ਉਸ ਨੇ ਮੇਰੇ ਨਾਲ ਇੰਨਾ ਧੱਕਾ ਕੀਤਾ ਕਿ ਮੇਰਾ ਬੱਚਾ ਇਸ ਦੁਨੀਆ 'ਤੇ ਨਾ ਰਿਹਾ। ਉਸ ਨੇ ਮੇਰੇ ਕੋਲੋਂ ਇਹ ਖੁਸ਼ੀ ਵੀ ਖੋਹ ਲਈ ਸੀ। ਮੇਰੇ ਬਹੁਤ ਜ਼ਿਆਦਾ ਦਰਦ ਸੀ ਤੇ ਅਸੀਂ ਡਾਕਟਰ ਕੋਲ ਗਏ ਤਾਂ ਡਾਕਟਰ ਨੇ ਦੱਸਿਆ ਕਿ ਇਹਨਾਂ ਨੇ ਕੋਈ ਭਾਰਾ ਕੰਮ ਕੀਤਾ, ਇਸ ਕਰਕੇ ਇਹਨਾਂ ਦਾ ਮਿਸਕੈਰੇਜ ਹੋ ਗਿਆ। ਮੈਂ ਇਹ ਗੱਲ ਸੁਣ ਕੇ ਬਹੁਤ ਰੋਈ ਸੀ। ਹੁਣ ਮੇਰੇ ਕੋਲੋਂ ਹੋਰ ਬਰਦਾਸ਼ਤ ਨਹੀਂ ਹੁੰਦਾ ਸੀ ਤੇ ਮੈਂ ਆਪਣੇ ਘਰ ਵਾਲੇ ਨਾਲ ਬੋਲਣਾ ਚੱਲਣਾ ਵੀ ਬੰਦ ਕਰ ਦਿੱਤਾ ਤੇ ਥੋੜ੍ਹੇ ਦਿਨਾਂ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਫਿਰ ਉਹੀ ਕੁਛ ਲਈ ਕਿਹਾ, ਪਰ ਮੈਂ ਉਸ ਨੂੰ ਮਨ੍ਹਾ ਕਰ ਦਿੱਤਾ ਸੀ ਕਿ ਨਹੀਂ, ਮੇਰਾ ਸਰੀਰ ਸੈੱਟ ਨਹੀਂ। ਉਸ ਨੇ ਮੇਰੀ ਗੱਲ ਨਾ ਮੰਨੀ ਤੇ ਮੇਰੇ ਨਾਲ ਧੱਕਾ ਕਰਨ ਲੱਗਾ ਤਾਂ ਮੈਂ ਭੱਜ ਕੇ ਆਪਣੀ ਸੱਸ ਦੇ ਕਮਰੇ ਵਿੱਚ ਚਲੀ ਗਈ ਸੀ ਤੇ ਅਗਲੀ ਸਵੇਰ ਮੈਨੂੰ ਬਹੁਤ ਹੀ ਗੁੱਸਾ ਚੜ੍ਹੀ ਜਾਂਦਾ ਸੀ। ਦਿਲ ਬਹੁਤ ਉਦਾਸ ਸੀ ਤੇ ਰੋਈ ਜਾਂਦਾ ਸੀ। ਮੈਂ ਬੈਠੀ-ਬੈਠੀ ਰੋ ਰਹੀ ਸੀ, ਕਿਸੇ ਨੂੰ ਨਾ ਦੱਸਿਆ ਤੇ ਚੁੱਪ ਕਰਕੇ ਪੇਕੇ ਘਰ ਚਲੀ ਗਈ। ਮੈਂ ਆਪਣੀ ਮਾਂ ਦੇ ਗਲ ਲੱਗ ਕੇ ਬਹੁਤ ਰੋਈ ਤੇ ਆਪਣੇ ਘਰ ਵਾਲੇ ਦੀ ਸੱਚਾਈ ਉਹਨਾਂ ਨੂੰ ਦੱਸੀ ਤੇ ਆਪਣੇ ਸਰੀਰ 'ਤੇ ਪਏ ਨਿਸ਼ਾਨ ਵੀ ਉਹਨਾਂ ਨੂੰ ਵਿਖਾਏ ਕਿ ਤੁਸੀਂ ਤਾਂ ਸਿਰਫ ਜ਼ਮੀਨ ਵੇਖ ਕੇ ਮੇਰਾ ਵਿਆਹ ਕਰ ਦਿੱਤਾ, ਪਰ ਤੁਸੀਂ ਮੁੰਡੇ ਦੀ ਬਿਲਕੁਲ ਵੀ ਪੁੱਛ ਪੜਤਾਲ ਨਹੀਂ ਕੀਤੀ। ਮਾਂ, ਉਹ ਜ਼ਰੂਰ ਨਸ਼ੇ ਕਰਦਾ ਹੋਊਗਾ, ਨਹੀਂ ਮੇਰੇ ਨਾਲ ਜਾਨਵਰਾਂ ਵਾਂਗ ਪੇਸ਼ ਨਾ ਆਉਂਦਾ। ਮੇਰੀ ਮਾਂ ਨੂੰ ਵੀ ਮੇਰੀ ਹਾਲਤ 'ਤੇ ਬਹੁਤ ਤਰਸ ਆਇਆ। ਫਿਰ ਮੇਰੇ ਮਾਂ ਤੇ ਮੇਰੇ ਪਿਓ ਨੂੰ ਸਾਰੀ ਗੱਲ ਦੱਸੀ। ਮੇਰੇ ਮਾਂ-ਬਾਪ ਨੇ ਮੇਰਾ ਦਰਦ ਦੇਖਿਆ ਨਾ ਗਿਆ ਤੇ ਫਿਰ ਅਸੀਂ ਉਹਨਾਂ 'ਤੇ ਕੇਸ ਕਰ ਦਿੱਤਾ ਤੇ 3 ਕੁ ਮਹੀਨਿਆਂ ਵਿੱਚ ਹੀ ਸਾਡਾ ਤਲਾਕ ਹੋ ਗਿਆ ਸੀ। ਮੇਰੇ ਮਾਂ-ਬਾਪ ਨੇ ਦੇਖਿਆ ਕਿ ਮੈਂ ਬਹੁਤ ਹੀ ਉਦਾਸ ਰਹਿਣ ਲੱਗ ਪਈ ਹਾਂ।
ਤਾਂ ਉਹਨਾਂ ਨੇ ਕਿਹਾ ਕਿ ਜਿਵੇਂ ਤੂੰ ਵਿਆਹ ਤੋਂ ਪਹਿਲਾਂ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰਦੀ ਸੀ, ਟਿਊਸ਼ਨਾਂ ਪੜ੍ਹਾਉਂਦੀ ਸੀ, ਤੂੰ ਉਹੀ ਫੇਰ ਦੁਬਾਰਾ ਸ਼ੁਰੂ ਕਰ ਦੇ, ਬੱਚਿਆਂ ਨਾਲ ਤੇਰਾ ਦਿਲ ਲੱਗ ਜਾਊਗਾ। ਮੈਨੂੰ ਵੀ ਆਪਣੀ ਮਾਂ ਦੀ ਗੱਲ ਸਹੀ ਲੱਗੀ ਅਤੇ ਮੈਂ ਫੇਰ ਸ਼ੁਰੂ ਕਰ ਦਿੱਤਾ। ਬੱਚਿਆਂ ਨੂੰ ਸਕੂਲ ਵਿੱਚ ਪੜ੍ਹਾਉਂਦੀ ਅਤੇ ਟਿਊਸ਼ਨਾਂ ਪੜ੍ਹਾਉਂਦੀ ਅਤੇ ਆਪਣੇ ਮਾਂ-ਬਾਪ ਨੂੰ ਸਖਤੀ ਨਾਲ ਕਹਿ ਦਿੱਤਾ ਸੀ ਕਿ ਮੈਨੂੰ ਹੁਣ ਵਿਆਹ ਲਈ ਮਜਬੂਰ ਨਾ ਕਰਿਓ, ਕਿਉਂਕਿ ਮੈਨੂੰ ਵਿਆਹ ਦੇ ਨਾਂ ਤੋਂ ਹੀ ਨਫ਼ਰਤ ਹੋ ਗਈ ਆ। ਹੁਣ ਮੈਂ ਸਾਰੀ ਜ਼ਿੰਦਗੀ ਇੱਥੇ ਹੀ ਕੱਢ ਲਵਾਂਗੀ। ਅੱਜ ਮੈਨੂੰ ਉਸ ਸਕੂਲ ਵਿੱਚ ਨੌਕਰੀ ਕਰਦੀ ਨੂੰ 10 ਸਾਲ ਹੋ ਗਏ ਨੇ। ਮੈਂ ਆਪਣੇ ਮਾਂ-ਬਾਪ ਦੇ ਘਰ ਬੜੀ ਸਕੂਨ ਭਰੀ ਜ਼ਿੰਦਗੀ ਬਤੀਤ ਕਰ ਰਹੀ ਹਾਂ ਅਤੇ ਮੈਂ ਉਸ ਵੇਲੇ ਦਾ ਵੀ ਧੰਨਵਾਦ ਕਰਦੀ ਹਾਂ ਜਿਸ ਵੇਲੇ ਮੇਰਾ ਉਸ ਜਾਨਵਰ ਨਾਲੋਂ ਤਲਾਕ ਹੋ ਗਿਆ ਸੀ। ਮੈਂ ਤਾਂ ਹੁਣ ਸਾਰੇ ਮਾਂ-ਬਾਪ ਨੂੰ ਇਹੀ ਕਹਿਣਾ ਚਾਹਾਂਗੀ ਕਿ ਕਦੇ ਵੀ ਆਪਣੀ ਧੀ ਦਾ ਤਕੜਾ ਘਰ, ਜ਼ਮੀਨ ਜਾਇਦਾਦ ਜਾਂ ਪੈਸਾ ਵੇਖ ਕੇ ਵਿਆਹ ਨਾ ਕਰੋ। ਆਪਣੀ ਧੀ ਲਈ ਵਧੀਆ ਵਰ ਲੱਭਿਓ, ਵਧੀਆ ਘਰ ਤਾਂ ਉਹ ਆਪੇ ਬਣਾ ਲਊਗੀ, ਕਿਉਂਕਿ ਧੀ ਦੀ ਜ਼ਿੰਦਗੀ ਚੰਗੇ ਵਰ ਨਾਲ ਹੀ ਵਧੀਆ ਲੱਗੂਗੀ, ਨਾ ਕਿ ਚੰਗੇ ਘਰ ਨਾਲ ਲੰਘਣੀ ਹੈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿੱਦਾਂ ਦੀ ਲੱਗੀ? ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਜੇਕਰ ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।